ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਦੁਕਾਨਦਾਰ ਦਾ ਦੁਕਾਨ ਦੇ ਅੰਦਰ ਹੀ ਹੱਥ ਪੈਰ ਬੰਨ੍ਹ ਕੇ, ਗਲਾ ਦੱਬ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਦੇ ਵੱਲੋਂ ਉਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਹੁਣ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਦੇ ਵੱਲੋਂ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੇ ਵੱਲੋਂ ਇੱਕ ਚੌਂਹਠ ਸਾਲ ਦੇ ਬਜ਼ੁਰਗ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਹੁਣ ਮੂੰਹ ਢੱਕ ਕੇ ਖੜੇ ਦੋਵੇਂ ਨੌਜਵਾਨ ਉਹੀ ਨੇ ਜਿਨ੍ਹਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਇੱਕ ਬਜ਼ੁਰਗ ਦਾ ਕਤਲ ਕੀਤਾ ਗਿਆ ਸੀ। ਇੱਕ ਚੌਂਹਠ ਸਾਲ ਦੇ ਸ਼ਖਸ ਦਾ ਗਲਾ ਦੱਬ ਕੇ ਉਸ ਦਾ ਮਰਡਰ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਮ੍ਰਿਤਕ ਯਸ਼ਪਾਲ ਸਿੰਘ, ਜੋ ਕਿ ਅੰਮ੍ਰਿਤਸਰ ਦੇ ਹਾਥੀ ਗੇਟ ਦੇ ਅੰਦਰ ਰਹਿਣ ਵਾਲੇ ਸੀ, ਉੱਥੇ ਹੀ ਉਹ ਜੁੱਤੀਆਂ ਦਾ ਕਾਰੋਬਾਰ ਕਰਦੇ ਸੀ ਔਰ ਕਾਰੋਬਾਰ ਜਿਸ ਦੁਕਾਨ ਦੇ ਵਿੱਚ ਕਰਦੇ ਸੀ, ਰਾਤ ਨੂੰ ਉਸੇ ਦੁਕਾਨ ਦੇ ਵਿੱਚ ਸੋ ਜਾਂਦੇ ਸੀ। ਤਾਂ ਬੀਤੇ ਦਿਨ ਜਦੋਂ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਦੇ ਅੰਦਰ ਸੋ ਰਹੇ ਸੀ, ਤਾਂ ਇਹ ਦੋ ਨੌਜਵਾਨ ਚੋਰੀ ਕਰਨ ਦੀ ਨੀਅਤ ਦੇ ਨਾਲ ਉਸ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹੁੰਦੇ ਨੇ। ਤਾਂ ਅਚਾਨਕ ਹੀ ਜਦ ਯਸ਼ਪਾਲ ਸਿੰਘ ਦੀ ਅੱਖ ਖੁੱਲ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ, ਤਾਂ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਰਲ ਕੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਜਿਸ ਤੋਂ ਬਾਅਦ ਸਵੇਰੇ ਜਦ ਆਲੇ ਦੁਆਲੇ ਦੇ ਲੋਕਾਂ ਨੇ ਵੇਖਿਆ ਤਾਂ ਦੁਕਾਨ ਦੇ ਅੰਦਰ ਹੀ ਯਸ਼ਪਾਲ ਸਿੰਘ ਦੀ ਲਾਸ਼ ਪਈ ਹੋਈ ਸੀ, ਜਿਸ ਦੇ ਹੱਥ ਪੈਰ ਵੀ ਬੰਨੇ ਹੋਏ ਸੀ। ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕੀਤੀ ਜਾਂਦੀ ਹੈ ਔਰ ਹੁਣ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਦੇ ਵਿੱਚ ਇੱਕ ਮੁਸਤਾਕ ਅਹਿਮਦ ਹੈ ਅਤੇ ਇੱਕ ਵਿਸ਼ਾਲ ਸਿੰਘ ਹੈ, ਜੋ ਕਿ ਦੋਵੇਂ ਕੈਟਰਿੰਗ ਦਾ ਕੰਮ ਕਰਦੇ ਸੀ ਔਰ ਦੇਰ ਰਾਤ ਇਹਨਾਂ ਦੇ ਵੱਲੋਂ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਪਲੈਨਿੰਗ ਕੀਤੀ ਗਈ, ਚੋਰੀ ਕਰਨ ਦੀ ਪਲੈਨਿੰਗ ਕੀਤੀ ਗਈ। ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਜਦ ਵੇਖਿਆ ਕਿ ਦੁਕਾਨ ਦਾ ਸ਼ਟਰ ਥੋੜਾ ਖੁੱਲਿਆ ਹੋਇਆ ਤਾਂ ਦੁਕਾਨ ਦੇ ਅੰਦਰ ਦਾਖਲ ਹੋ ਗਏ ਔਰ ਦੁਕਾਨ ਦੇ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ, ਤਾਂ ਸੋ ਰਹੇ ਯਸ਼ਪਾਲ ਸਿੰਘ ਦਾ ਬੇਰਹਿਮੀ ਦੇ ਨਾਲ ਇਹਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਤਾਂ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਦੋਵੇਂ ਨੌਜਵਾਨ ਉਹੀ ਨੇ ਜਿਨ੍ਹਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਇੱਕ ਬਜ਼ੁਰਗ ਦਾ ਕਤਲ ਕੀਤਾ ਗਿਆ ਸੀ, ਬਜ਼ੁਰਗ ਦੀ ਹੱਤਿਆ ਕੀਤੀ ਗਈ ਸੀ। ਦੱਸ ਦਈਏ ਕਿ ਵਾਰਦਾਤ ਵੇਲੇ ਯਸ਼ਪਾਲ ਸਿੰਘ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਰਲ ਕੇ ਉਸ ਬਜ਼ੁਰਗ ਦਾ ਕਤਲ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ, ਇਹਨਾਂ ਦੋਵੇਂ ਨੌਜਵਾਨਾਂ ਦੇ ਵੱਲੋਂ ਇੱਕ ਚੌਂਹਠ ਸਾਲ ਦੇ ਬਜ਼ੁਰਗ ਦੇ ਉੱਤੇ ਬਿਲਕੁਲ ਵੀ ਤਰਸ ਨਹੀਂ ਕੀਤਾ ਗਿਆ, ਬਲਕਿ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਤਾਂ ਆਪਣੀ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਹਨਾਂ ਦੇ ਵੱਲੋਂ ਰਲ ਕੇ ਇੱਕ ਬਜ਼ੁਰਗ ਦਾ ਕਤਲ ਕੀਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬਾਰਾਂ ਤੇ ਤੇਰਾਂ ਦਸੰਬਰ ਦੀ ਦਰਮਿਆਨੀ ਰਾਤ ਨੂੰ ਹਾਥੀ ਗੇਟ ਏਰੀਏ ਦੇ ਵਿੱਚ, ਜੋ ਥਾਣਾ ਕੋਤਵਾਲੀ ਅਮ- ਕਮਿਸ਼ਨਰੇਟ ਅੰਮ੍ਰਿਤਸਰ ਚ ਪੈਂਦਾ, ਉੱਥੋਂ ਇਤਲਾਹ ਆਈ ਸੀ, ਇੱਕ ਡੈੱਡ ਬੋਡੀ ਮਿਲੀ ਸੀਗੀ ਇੱਕ ਦੁਕਾਨ ਦੇ ਅੰਦਰ, ਜਿਹਦੇ ਹੱਥ ਵਗੈਰਾ ਪੈਰ ਬੰਨੇ ਹੋਏ ਸੀਗੇ ਤੇ ਮਰਡਰ ਇੱਕਦਮ ਐਪਰੈਂਟ ਸੀਗਾ। ਇਮੀਡੀਏਟਲੀ ਪੁਲਿਸ ਨੇ ਕੇਸ ਰਜਿਸਟਰ ਕੀਤਾ ਤੇ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਔਰ ਕਿਉਂਕਿ ਬਲਾਈਂਡ ਮਰਡਰ ਸੀਗਾ, ਇਹਦੇ 'ਚ ਕੋਈ ਕਲੂ ਨਹੀਂ ਸੀਗਾ, ਬਟ ਫਿਰ ਵੀ ਸਾਡੀ ਟੀਮ ਨੇ ਬਹੁਤ ਬਰੀਕੀ ਨਾਲ ਸਾਰੇ ਕਲੂਜ਼ ਜਿਹੜੇ ਕਲੈਕਟ ਕੀਤੇ, ਸੋ ਇਹਦੇ 'ਚ ਬੜੀ ਅੱਛੀ ਸਾਨੂੰ ਸਕਸੈਸ ਮਿਲੀ ਹੈ। ਦੋਨੋਂ ਅਕਿਊਜ਼ਡ ਅਰੈਸਟ ਹੋ ਚੁੱਕੇ ਹੈ ਇਸ ਕੇਸ ਦੇ ਵਿੱਚ। ਇਹ ਦੋਨੋਂ ਉੱਥੇ ਚੋਰੀ ਦੀ ਤਾਕ ਦੇ ਵਿੱਚ ਘੁੰਮ ਰਹੇ ਸੀ। ਔਰ ਜਿਹੜੇ ਯਸ਼ਪਾਲ ਮਰਨ ਵਾਲੇ ਸੀਗੇ, ਇਹ ਚੌਂਹਠ ਸਾਲ ਦੀ ਇਹਨਾਂ ਦੀ ਉਮਰ ਸੀ। ਇਹਨਾਂ ਚੱਪਲਾਂ ਵਗੈਰਾ ਦਾ ਕੰਮ ਸੀਗਾ, ਸ਼ਾਪ ਦੇ ਵਿੱਚ ਹੀ ਰਹਿੰਦੇ ਸੀ ਤੇ ਉੱਥੇ ਹੀ ਅੱਧਾ ਕੁ ਸ਼ਟਰ ਬੰਦ ਕਰਕੇ ਤੇ ਉੱਥੇ ਹੀ ਖਾਣਾ ਖੂਣਾ ਖਾ ਕੇ ਉੱਥੇ ਹੀ ਲੇਟ ਜਾਂਦੇ ਸੀਗੇ। ਸੋ ਜਿਹੜੇ ਦੋਨੋਂ ਅਕਿਊਜ਼ਡ ਨੇ, ਮੁਸ਼ਤਾਕ ਅਹਿਮਦ ਜਿਹੜਾ ਕਿ ਕਠੂਆ ਜੇ ਐਂਡ ਕੇ ਦਾ ਰਹਿਣ ਵਾਲਾ ਵੀਹ ਸਾਲ ਦਾ ਹੈ, ਤੇ ਦੂਜਾ ਵਿਸ਼ਾਲ ਸਿੰਘ ਹੈ, ਬਾਬਾ ਬਕਾਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਉੱਨੀ ਕੁ ਸਾਲ ਦਾ ਹੈਗਾ। ਇਹ ਦੋਨੋਂ ਇਕੱਠੇ ਕੇਟਰਿੰਗ ਦੇ ਕਿਸੇ ਮੈਰਿਜ ਪੈਲੇਸ 'ਚ ਇਕੱਠੇ ਕੰਮ ਕਰਦੇ ਸੀਗੇ, ਉੱਥੋਂ ਇਹ ਜਾਣਕਾਰ ਸੀ। ਤੇ ਮੁਸ਼ਤਾਕ ਅਹਿਮਦ ਦੀ ਵਾਈਫ ਜਿਹੜੀ ਹੈ, ਉਹਨੂੰ ਇਲਾਜ ਵਗੈਰਾ ਕਰਾਉਣ ਵਾਸਤੇ ਇੱਥੇ ਡਾਕਟਰਾਂ ਨੂੰ ਦਿਖਾਉਣ ਵਾਸਤੇ ਮੁਸ਼ਤਾਕ ਅਹਿਮਦ ਆ ਕੇ ਦਰਬਾਰ ਸਾਹਿਬ ਦੇ ਵਿੱਚ ਰਹਿ ਰਿਹਾ ਸੀਗਾ। ਉੱਥੋਂ ਇਹਨਾਂ ਦੇ ਦੋਨਾਂ ਨੇ ਇਕੱਠੇ ਹੋ ਕੇ ਤੇ ਸਲਾਹ ਮਸ਼ਵਰਾ ਕਰਕੇ ਚੋਰੀ ਦੀ ਨੀਅਤ ਨਾਲ ਇਹ ਦੁਕਾਨ 'ਚ ਵੜੇ। ਜਦੋਂ ਜਦੋਂ ਅੱਗੇ ਇਹਨਾਂ ਨੂੰ ਲੱਗਿਆ ਕਿ ਉੱਥੇ ਕੋਈ ਬੰਦਾ ਸੁੱਤਾ ਪਿਆ, ਤੇ ਅੱਗੋਂ ਉਹਨਾਂ ਨੇ, ਯਸ਼ਪਾਲ ਹੁਣਾਂ ਨੇ, ਜਿਹੜੇ ਮ੍ਰਿਤਕ ਨੇ, ਉਹਨਾਂ ਵੱਲੋਂ ਥੋੜ੍ਹੀ ਮੁਜ਼ਾਹਮਤ ਕੀਤੀ ਗਈ, ਅਪੋਜ਼ ਕੀਤਾ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਤੋਂ ਬਹੁਤ ਚੰਦ ਘੰਟਿਆਂ ਦੇ ਵਿੱਚ ਹੀ ਇਹ ਕੇਸ ਨੂੰ ਸੋਲਵ ਕੀਤਾ ਗਿਆ। ਇਹਦੇ 'ਚ ਸਾਡੇ ਏਡੀਸੀਪੀ ਇੱਕ ਵਿਸ਼ਾਲਜੀਤ, ਜਸਪਾਲ ਏਸੀਪੀ ਸੈਂਟਰਲ ਤੇ ਸਰਮੇਲ ਸਿੰਘ ਐਸਐਚਓ ਕੋਤਵਾਲੀ ਦਾ ਬਹੁਤ ਅੱਛੀ ਪ੍ਰੋਫੈਸ਼ਨਲ ਜਿਹੜੀ ਇਨਵੈਸਟੀਗੇਸ਼ਨ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਮੈਂ ਉਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਪ੍ਰਤੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਉੱਤੇ ਪੂਰੀ ਤਰ੍ਹਾਂ ਕਮਿਟਡ ਹੈ।